ਆਵੈ।
ਪੰਡਿਤ ਬਿਨ ਜੋੜ ਨ ਆਵੈ।
ਵੇਦ ਪੁਰਾਨ ਸਿਮਰਤ ਬੂਝੈ ਮੂਲ।
ਪੁਰਾਨ ਸਿਮਰਤ ਬੁਝੈ ਮੂਲ।
ਸੂਖਮ ਮੈਂ ਜਾਣੈ ਅਸਥੂਲ।
ਸੂਖਮ ਮਹਿ ਜਾਣੈ ਅਸਥੂਲ।
ਚੌਵਰਨਾ ਕੋ ਦੇ ਉਪਦੇਸ਼।
ਚੌਵਰਨਾ ਕੋ ਦੇ ਉਪਦੇਸ।
ਨਾਨਕ ਉਸ ਪੰਡਿਤ ਕੋ ਸਦਾ ਆਦੇਸ਼।
ਨਾਨਕ ਉਸ ਪੰਡਿਤ ਕੋ ਸਦਾ ਆਦੇਸ।
ਨਾਨਕ ਉਸ ਪੰਡਿਤ ਕੋ ਸਦਾ ਆਦੇਸ਼।
ਨਾਨਕ ਉਸ ਪੰਡਿਤ ਕੋ ਸਦਾ ਆਦੇਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਦਰਬਾਰ ਦੇ ਅੰਦਰ ਅੰਮ੍ਰਿਤ ਵੇਲੇ ਤੋਂ ਸਜੇ ਦੀਵਾਨਾਂ ਦੀਆਂ ਹਾਜ਼ਰੀਆਂ ਭਰ ਰਹੇ ਆਪਣੇ ਜੀਵਨ ਦੀਆਂ ਚੱਲ ਰਹੀਆਂ ਘੜੀਆਂ ਨੂੰ ਸਫਲ ਕਰਨ ਦਾ ਸਫਲ ਯਤਨ ਕਰ ਰਹੇ ਗੁਰੂ ਪਿਆਰ ਵਾਲੇ ਗੁਰੂ ਸਵਾਰੇ ਸਤਸੰਗੀ ਜਨੋ, ਲੜੀਵਾਰ ਪਾਵਨ ਬਾਣੀ ਸ੍ਰੀ Sukhmanisahib ਜੀ ਦੀ ਵਿਚਾਰ ਆਪਾਂ ਕਰ ਰਹੇ ਹਾਂ। ਅਸ਼ਟਪਦੀ ਨੰਬਰ 9 ਤੇ ਚੌਥੀ ਪੌੜੀ ਦਾ ਪਾਠ ਸੰਗਤੀ ਰੂਪ ਆਪਾਂ ਕੀਤਾ ਹੈ। ਇਸ ਪਾਵਨ ਪੌੜੀ ਦੀ ਵਿਚਾਰ ਅੱਜ ਆਪਾਂ ਕਰਨੀ ਹੈ। ਸਤਿਗੁਰੂ ਪਾਤਸ਼ਾਹ ਸਾਨੂੰ ਇਸ ਵਿੱਚ ਕੀ ਗਿਆਨ ਸੋਝੀ ਦੀ ਦਾਤ ਬਖਸ਼ਿਸ਼ ਕਰ ਰਹੇ ਹੈ। ਜਿਵੇਂ ਗੁਰਮੁਖ ਪਿਛਲੇ ਪਦਿਆਂ ਦੇ ਵਿੱਚ ਵੀ ਆਪਾਂ ਦੇਖਿਆ ਕਿ ਧਰਮ ਦੀ ਦੁਨੀਆ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਪੁਰਸ਼ਾਂ ਨੂੰ ਵਿਸ਼ੇਸ਼ ਸਨਮਾਨਜਨਕ ਸਥਾਨ ਪ੍ਰਾਪਤ ਸੀ, ਉਹਨਾਂ ਦੀ ਗੱਲ ਗੁਰੂ ਪਾਤਸ਼ਾਹ ਨੇ ਇਸ ਪਾਵਨ ਅਸ਼ਟਪਦੀ ਦੇ ਵਿੱਚ ਕੀਤੀ ਹੈ। ਅਪਰਸ ਦੀ ਗੱਲ ਕੀਤੀ ਪਾਤਸ਼ਾਹ ਨੇ, ਕੌਣ ਹੁੰਦਾ ਹੈ। ਉਸ ਤੋਂ ਬਾਅਦ ਸਤਿਗੁਰੂ ਪਾਤਸ਼ਾਹ ਜੀ ਨੇ ਵੈਸ਼ਨੋ ਦੀ ਗੱਲ ਕੀਤੀ, ਫਿਰ ਭਗਉਤੀ ਦੀ ਗੱਲ ਕੀਤੀ। ਭਗਉਤੀ ਦਾ ਅਰਥ ਪ੍ਰਭੂ ਦੀ ਭਗਤੀ ਕਰਨ ਵਾਲਾ, ਕੱਲ੍ਹ ਆਪਾਂ ਵਿਚਾਰ ਕੀਤੀ ਸੀ। ਤੇ ਉਸ ਤੋਂ ਬਾਅਦ ਫਿਰ ਚੌਥੇ ਪਦੇ ਦੇ ਅੰਦਰ ਧਰਮ ਦੀ ਦੁਨੀਆ ਦੇ ਵਿੱਚ ਇੱਕ ਵਿਸ਼ੇਸ਼ ਸਨਮਾਨਜਨਕ ਨਾਮ ਹੈ ਪੰਡਿਤ ਦਾ।
ਸਤਿਗੁਰੂ ਪਾਤਸ਼ਾਹ ਨੇ ਫਿਰ ਪਾਵਨ ਬਾਣੀ ਦੇ ਵਿੱਚ ਪੰਡਤ ਹੁੰਦਾ ਕੌਣ ਹੈ, ਲੱਛਣ ਕੀ ਨੇ ਪੰਡਤ ਦੇ, ਉਹਦੀ ਗੱਲ ਪਾਤਸ਼ਾਹ ਨੇ ਬਾਣੀ 'ਚ ਅੱਜ ਕੀਤੀ ਹੈ। ਸੋ ਪੰਡਿਤ ਜੋ ਮਨ ਪ੍ਰਬੁੱਧ ਹੈ, ਉਹ ਸੋ ਦਾ ਅਰਥ ਹੈ ਉਹ ਪੰਡਤ ਹੈ, ਅਸਲੀ ਪੰਡਤ ਉਹ ਹੈ। ਜਦੋਂ ਗੁਰਮੁਖੋ ਅਸੀਂ ਸ਼ਬਦ ਦੀ ਗੱਲ ਕਰਦੇ ਹਾਂ ਨਾ, ਪੰਡਤ ਸ਼ਬਦ ਆਇਆ ਕਿੱਥੋਂ ਹੈ, ਤੇ ਕੋਸ਼ਾਂ ਦੇ ਮੁਤਾਬਕ ਜਿਹੜਾ ਪੰਡਿਤ ਸ਼ਬਦ ਆ ਨਾ, ਉਹ ਸੰਸਕ੍ਰਿਤ ਭਾਸ਼ਾ ਦਾ ਸ਼ਬਦ ਹੈ ਪੰਡ। ਪੰਡ ਦਾ ਅਰਥ ਹੁੰਦਾ ਇਕੱਠਾ ਕਰਨ ਵਾਲਾ, ਇਕੱਠਾ ਕਰਨਾ। ਕਈ ਵਾਰ ਆਪਾਂ ਆਮ ਭਾਸ਼ਾ ਵਿੱਚ ਵੀ ਵਰਤਦੇ ਹਾਂ, ਇਹ ਚੀਜ਼ ਨੂੰ ਇਕੱਠੀ ਕਰਕੇ ਨਾ ਪੰਡ ਬੰਨ੍ਹ ਲਓ, ਸ਼ਬਦ ਆਪਾਂ ਵਰਤਦੇ ਹਾਂ, ਇਹਨੂੰ ਇਕੱਠਾ ਕਰਕੇ ਪੰਡ ਬੰਨ੍ਹ ਲਓ। ਆਮ ਤੌਰ ਉੱਤੇ ਆਪਾਂ ਨੂੰ ਲੱਗਦਾ ਵੀ ਪੰਡ ਸ਼ਬਦ ਪੰਜਾਬੀ ਦਾ ਹੈ, ਪੰਡ ਬੰਨ੍ਹਣਾ, ਪਰ ਅਸਲ ਦੇ ਵਿੱਚ ਪੰਡ ਸ਼ਬਦ ਸੰਸਕ੍ਰਿਤ ਭਾਸ਼ਾ ਦਾ ਹੈ। ਕਿਸੇ ਚੀਜ਼ ਨੂੰ ਇਕੱਠਾ ਕਰਨ ਵਾਲਾ ਉਹਨੂੰ ਪੰਡਤ ਕਿਹਾ ਜਾਂਦਾ ਹੈ। ਗਿਆਨ ਨੂੰ ਇਕੱਠਾ ਕਰਨ ਵਾਲਾ, ਦੁਨਿਆਵੀ ਵਿੱਦਿਆ ਨੂੰ ਇਕੱਠਾ ਕਰਨ ਵਾਲਾ, ਕਿਸੇ ਵੀ ਕੰਮ ਦੇ ਵਿੱਚ ਵਿਸ਼ੇਸ਼ ਨਿਪੁੰਨਤਾ, ਸਪੈਸ਼ਲਿਸਟੀ ਪੈਦਾ ਕਰਨ ਵਾਲਾ। ਜਿਵੇਂ ਕਈ ਸੰਗੀਤ ਦੇ ਆਚਾਰੀਆ ਹੁੰਦੇ ਨੇ, ਜਿਨ੍ਹਾਂ ਨੇ ਸੰਗੀਤ ਦੇ ਗਿਆਨ ਨੂੰ ਇਕੱਠਾ ਕੀਤਾ ਹੁੰਦਾ, ਸੰਗੀਤ ਦੇ ਗਿਆਨ ਨੂੰ ਪ੍ਰਾਪਤ ਕੀਤਾ ਹੁੰਦਾ, ਉਹਨਾਂ ਲੋਕਾਂ ਨੂੰ ਵੀ ਪੰਡਤ ਕਿਹਾ ਜਾਂਦਾ। ਜਿਵੇਂ ਪੰਡਤ ਬਿਰਜੂ ਰਾਮ ਜੀ, ਪੰਡਤ ਹਰੀ ਰਾਮ ਚੌਰਸੀਆ, ਇੱਦਾਂ ਦੇ ਪ੍ਰਸਿੱਧ ਸੰਗੀਤਕਾਰ ਹੋਏ ਨੇ ਭਾਰਤੀ ਸ਼ਾਸਤਰੀ ਸੰਗੀਤ ਵਿੱਚ। ਉਹਨਾਂ ਨੂੰ ਵੀ ਪੰਡਤ ਦੀ ਪਦਵੀ ਦਿੱਤੀ ਜਾਂਦੀ ਹੈ। ਪੰਡਤ ਦਾ ਅਰਥ ਹੁੰਦਾ ਕਿਸੇ ਵਿਸ਼ੇਸ਼ ਕੰਮ ਦੇ ਵਿੱਚ, ਕਿਸੇ ਵਿਸ਼ੇਸ਼ ਕਰਮ ਦੇ ਵਿੱਚ ਨਿਪੁੰਨਤਾ ਹਾਸਲ ਕਰਨ ਵਾਲਾ, ਉਹਦੇ ਗਿਆਨ ਨੂੰ ਇਕੱਠਾ ਕਰਨ ਵਾਲਾ, ਜਿਹਨੇ ਕਿਸੇ ਚੀਜ਼ ਦੀ ਪੰਡ ਬੰਨ੍ਹੀ ਹੋਈ ਹੈ, ਗਿਆਨ ਦੀ, ਸਿੱਖਿਆ ਦੀ ਪੰਡ ਬੰਨ੍ਹੀ ਹੋਈ ਹੈ, ਇਕੱਠਾ ਕੀਤਾ ਹੋਇਆ ਗਿਆਨ, ਕਹਿੰਦੇ ਇਹ ਪੰਡਤ ਹੈ। ਹੁਣ ਹਿੰਦੂ ਧਰਮ ਦੇ ਅੰਦਰ ਪੰਡਤ ਦੀ ਪਦਵੀ ਬੜੀ ਉੱਚੀ ਮੰਨੀ ਜਾਂਦੀ ਸੀ। ਪੰਡਤ ਨੂੰ ਇੱਕ ਵਿਸ਼ੇਸ਼ ਜਾਤੀ ਨਾਲ ਜੋੜ ਲਿਆ ਗਿਆ। ਵੈਸੇ ਪੰਡਤ ਦਾ ਅਰਥ ਹੁੰਦਾ ਪੜ੍ਹਿਆ ਲਿਖਿਆ ਵਿਦਵਾਨ ਪੁਰਸ਼, ਪੰਡਤ ਕਿਹਾ ਜਾਂਦਾ। ਜਿਵੇਂ ਇਸਲਾਮ ਜਗਤ ਅੰਦਰ ਨਾ ਉਰਦੂ ਭਾਸ਼ਾ ਅੰਦਰ ਸ਼ਬਦ ਉਸਤਾਦ ਵਰਤਿਆ ਜਾਂਦਾ ਹੈ, ਬਸ ਉਸਤਾਦ ਦੇ ਸਮਤੋਲ ਜਿਹੜਾ ਹੈ ਉਹ ਸ਼ਬਦ ਹੈ ਪੰਡਿਤ।
ਹਿੰਦੂ ਧਰਮ ਦੇ ਅੰਦਰ ਜਿਹੜਾ ਸੀ ਉਹ ਜਿਹੜੀ ਵਿੱਦਿਆ ਸੀ, ਪੜ੍ਹਾਈ ਸੀ ਗੁਰਮੁਖੋ, ਉਹ ਬ੍ਰਾਹਮਣ ਦੇ ਕੋਲ ਹੁੰਦੀ ਸੀ। ਇਸ ਕਰਕੇ ਬ੍ਰਾਹਮਣ ਦੇ ਨਾਮ ਦੇ ਨਾਲ ਹੀ ਇਹ ਸ਼ਬਦ ਜੋੜ ਦਿੱਤਾ ਗਿਆ, ਪੰਡਤ ਜੋੜ ਦਿੱਤਾ ਗਿਆ ਵੀ ਇਹ ਪੰਡਤ ਹੈ। ਪਰ ਅਸਲ ਕੋਈ ਇਹ ਪੱਕਾ ਨਹੀਂ ਹੈ ਵੀ ਜਿਹੜਾ ਪੰਡਤ ਹੋਵੇਗਾ ਉਹਦਾ ਬ੍ਰਾਹਮਣ ਹੋਣਾ ਜ਼ਰੂਰੀ ਹੈ, ਪਰ ਇਹ ਹੁਣ ਇੱਕੋ ਹੀ ਸ਼ਬਦ ਬਣ ਗਿਆ। ਧੰਨ ਗੁਰੂ ਗ੍ਰੰਥ ਸਾਹਿਬ ਸਤਿਗੁਰੂ ਪਾਤਸ਼ਾਹ ਜੀ ਦੀ ਬਾਣੀ ਦੇ ਅੰਦਰ ਪਾਤਸ਼ਾਹ ਕਹਿੰਦੇ, ਜਿਹਨੇ ਉਸ ਮੂਲ ਪਰਮਾਤਮਾ ਦੇ ਤੱਤ ਦੀ ਪਛਾਣ ਕਰ ਲਈ, ਉਸ ਨੂੰ ਪੰਡਤ ਕਿਹਾ ਗਿਆ। ਬਹੁਤ ਬਹੁਤ ਥਾਵਾਂ ਦੇ ਉੱਤੇ ਬਾਣੀ ਦੇ ਅੰਦਰ ਜਦੋਂ ਬ੍ਰਾਹਮਣ ਸਭ ਕੁਝ ਜਾਣਦਾ ਹੋਇਆ, ਗਿਆਨਵਾਨ ਹੋ ਕੇ ਵੀ ਕਰਮ ਕਾਂਡ ਕਰਦਾ ਹੈ, ਲੋਕਾਂ ਨੂੰ ਭਰਮ ਦੇ ਵਿੱਚ ਪਾਉਂਦਾ ਹੈ ਤੇ ਧਰਮ ਦੇ ਨਾਂ ਦੇ ਉੱਤੇ ਫਿਰ ਧਨ ਦੌਲਤ ਦੀ ਗੱਲ ਕਰਦਾ, ਮਾਇਆ ਇਕੱਠੀ ਕਰਨ ਦੀ ਗੱਲ ਧਰਮ ਦੇ ਨਾਂ ਤੇ ਕਰਦਾ, ਗੁਰੂ ਪਾਤਸ਼ਾਹ ਨੇ ਉਦੋਂ ਉਹਨੂੰ ਫਿਰ ਪੰਡਤ ਕਹਿ ਕੇ ਸੰਬੋਧਨ ਕਰਕੇ ਗਿਆਨ ਦੀ ਦਾਤ ਬਖਸ਼ਿਸ਼ ਕੀਤੀ। ਜਦੋਂ ਪੰਡਤ ਕੌਣ ਹੁੰਦਾ, ਇਹ ਗੱਲ ਅਸੀਂ ਬਾਣੀ ਵਿੱਚੋਂ ਲੱਭਦੇ ਹਾਂ। ਨਿਰਗੁਣ ਸਰਗੁਣ ਆਪੇ ਸੋਈ, ਤਤ ਪਛਾਣੈ ਸੋ ਪੰਡਿਤ ਹੋਈ। ਬਚਨ ਆਉਂਦਾ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਦਾ, ਨਿਰਗੁਣ ਸਰਗੁਣ ਆਪੇ ਸੋਈ। ਉਹ ਪਰਮਾਤਮਾ ਆਪ ਹੀ ਦ੍ਰਿਸ਼ਟਮਾਨ ਹੈ, ਆਪ ਹੀ ਅਦ੍ਰਿਸ਼ਟ ਹੈ। ਨਿਰਗੁਣ ਸਰਗੁਣ, ਨਿਰਗੁਣ ਦਾ ਕੀ ਅਰਥ ਹੁੰਦਾ? ਅਦ੍ਰਿਸ਼ਟ। ਸਰਗੁਣ ਦਾ ਅਰਥ ਹੈ ਦ੍ਰਿਸ਼ਟਮਾਨ। ਜਿਸ ਨੇ ਇਸ ਗੱਲ ਨੂੰ ਸਮਝ ਲਿਆ, ਭਾਵੇਂ ਦਿਸ ਰਿਹਾ ਤੇ ਭਾਵੇਂ ਨਹੀਂ ਦਿਸ ਰਿਹਾ, ਪਰ ਸਭ ਦੇ ਵਿੱਚ ਉਹ ਵਾਹਿਗੁਰੂ ਪਰਮੇਸ਼ਰ ਹੀ ਵਰਤ ਰਿਹਾ ਹੈ। ਸਾਰੇ ਉਸੇ ਦਾ ਰੂਪ ਨੇ। ਜਿਹੜੇ ਦਿਖ ਰਹੇ ਨੇ ਉਹ ਵੀ ਪਰਮਾਤਮਾ ਦਾ ਰੂਪ ਨੇ, ਜੋ ਨਹੀਂ ਦਿਖ ਰਿਹਾ ਉਹ ਵੀ ਪਰਮਾਤਮਾ ਦੀ ਸਮਰੱਥ ਹੈ। ਜਿਸ ਨੇ ਇਸ ਗੱਲ ਨੂੰ ਸਮਝ ਲਿਆ, ਤਤ ਪਛਾਣੈ, ਜਿਸ ਨੇ ਇਸ ਤੱਤ ਦੀ ਪਹਿਚਾਣ ਕਰ ਲਈ, ਸਮਝ ਲਿਆ, ਸੋ ਪੰਡਤ ਹੋਈ। ਪਾਤਸ਼ਾਹ ਕਹਿੰਦੇ ਉਹ ਪੰਡਤ ਹੈ। ਇੱਕ ਬਚਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਦੇ ਵਿੱਚ ਵੀ ਆਉਂਦਾ ਹੈ, ਹਰਨਾ ਬਾਜਾਂ ਤੈ ਸਿਕਦਾਰਾਂ ਇਹਨਾਂ ਪੜਿਆ ਨਾਉ, ਫਾਂਦੀ ਲੱਗੀ ਜਾਤ ਫਹਾਇਨ ਅੱਗੇ ਨਾਹੀ ਥਾਉ, ਸੋ ਪੜਿਆ ਸੋ ਪੰਡਤ ਬੀਨਾ। ਬੀਨਾ ਕਹਿੰਦੇ ਨੇ ਸਿਆਣੇ ਨੂੰ।
ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਨੇ ਉਹੀ ਪੜ੍ਹਿਆ ਲਿਖਿਆ, ਉਹੀ ਸਿਆਣਾ ਪੰਡਤ ਹੈ ਜਿਨੀ ਕਮਾਣਾ ਨਾਉ, ਜਿਨ੍ਹਾਂ ਨੇ ਭਾਈ ਸੱਚ ਨੂੰ ਕਮਾ ਲਿਆ, ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਦੀ ਕਮਾਈ ਕੀਤੀ ਹੈ। ਪਾਤਸ਼ਾਹ ਕਹਿੰਦੇ ਅਸਲ ਵਿੱਚ ਉਹੀ ਪੰਡਤ ਹੈ। ਭਾਵ ਕਿ ਗੁਰਬਾਣੀ ਨੇ ਕਿਸੇ ਵਿਸ਼ੇਸ਼ ਜਾਤ ਦੇ ਨਾਲ ਗੁਰਮੁਖ ਪੰਡਤ ਨੂੰ ਨਹੀਂ ਜੋੜਿਆ। ਪਰ ਨਾਲ ਹਾਂ ਇੱਕ ਬਚਨ ਬਾਬਾ ਕਬੀਰ ਸਾਹਿਬ ਦਾ ਵੀ ਅਸੀਂ ਪੜ੍ਹਦੇ ਹਾਂ, ਹੋਰ ਲੈ ਲਈਏ ਥੋੜ੍ਹਾ ਜਿਹਾ ਇੱਕ ਬਚਨ। ਗਰਭਵਾਸ ਮੈਂ ਕੁਲ ਨਹੀਂ ਜਾਤੀ, ਬ੍ਰਹਮ ਬਿੰਦ ਤੇ ਸਭ ਉਤਪਾਤੀ, ਕਹੋ ਰੇ ਪੰਡਤ ਬਾਹਮਣ ਕਬ ਕੇ ਹੋਏ। ਇਹ ਪੜ੍ਹਿਆ ਲਿਖਿਆ ਪੰਡਤ ਤਾਂ ਤੂੰ ਬਾਹਮਣ ਕਦੋਂ ਤੋਂ ਹੋ ਗਿਆ? ਅਰਥ ਕੀ ਬਣਿਆ? ਬਾਹਮਣ ਕਹਿ ਕਹਿ ਜਨਮ ਮਤ ਖੋਏ। ਗਰਭ ਦੇ ਵਿੱਚ ਕਿਸੇ ਦੀ ਜਾਤ ਨਹੀਂ ਹੁੰਦੀ, ਕਬੀਰ ਸਾਹਿਬ ਕਹਿੰਦੇ। ਕੋਈ ਮਾਤਾ ਦੇ ਗਰਭ ਦੇ ਵਿੱਚ ਕਿਸੇ ਦੀ ਕੁੱਲ, ਕਿਸੇ ਦੀ ਜਾਤ ਨਹੀਂ ਹੁੰਦੀ, ਉੱਥੇ ਕੇਵਲ ਇਨਸਾਨ ਹੁੰਦਾ, ਰੱਬ ਦਾ ਰੂਪ ਹੁੰਦਾ ਹੈ। ਗਰਭਵਾਸ ਮੈਂ ਕੁੱਲ ਨਹੀਂ ਜਾਤੀ, ਬ੍ਰਹਮ ਬਿੰਦ ਤੇ ਸਭ ਉਤਪਾਤੀ, ਸਾਰੇ ਉਸ ਬ੍ਰਹਮ ਦੇ ਬਿੰਦ ਤੋਂ ਹੀ ਪੈਦਾ ਹੁੰਦੇ ਆ। ਕਹੋ ਰੇ ਪੰਡਤ ਬਾਹਮਣ ਕਬ ਕੇ ਹੋਏ, ਦੱਸ ਤਾਂ ਸਹੀ। ਉਹ ਪੜ੍ਹਿਆ ਲਿਖਿਆ ਸਿਆਣਿਆ ਬੰਦਿਆ, ਇੱਥੇ ਪੰਡਤ ਦਾ ਅਰਥ ਕੀ ਬਣੇਗਾ? ਪੜ੍ਹਿਆ ਲਿਖਿਆ ਸਿਆਣਾ ਬੰਦਾ। ਤੂੰ ਪੜ੍ਹਿਆ ਲਿਖਿਆ ਹੈ, ਸਿਆਣਾ ਹੈ, ਦੱਸ ਤਾਂ ਸਹੀ। ਫਿਰ ਜਦੋਂ ਸਾਰੇ ਦੇ ਸਾਰੇ ਇੱਕੋ ਹੀ ਬ੍ਰਹਮ ਤੋਂ ਪੈਦਾ ਹੋਏ ਨੇ, ਫਿਰ ਤੂੰ ਉੱਚਾ ਬ੍ਰਾਹਮਣ ਕਿਵੇਂ ਹੋ ਗਿਆ ਤੇ ਦੂਜੇ ਨੀਵੇਂ ਕਿਵੇਂ ਹੋ ਗਏ? ਜਦੋਂ ਆਪਾਂ ਸਾਰੇ ਏਕ ਨੂਰ ਤੇ ਸਭ ਜਗ ਉਪਜਾਈਆਂ, ਸਾਰੇ ਇੱਕੋ ਤੋਂ ਹੀ ਪੈਦਾ ਹੋਏ ਆ, ਫਿਰ ਇਹ ਪੜ੍ਹਿਆ ਲਿਖਿਆ ਪੰਡਤ ਬੰਦਿਆ ਤੂੰ ਦੱਸ ਬਾਹਮਣ ਕਬ ਕੇ ਹੋਏ, ਦੱਸ ਫਿਰ ਬ੍ਰਾਹਮਣ ਕਦੋਂ ਤੇ ਕਿਵੇਂ ਬਣ ਗਿਆ, ਤੂੰ ਕਿਵੇਂ ਦੂਜਿਆਂ ਨਾਲੋਂ ਉੱਚਾ ਹੋ ਗਿਆ? ਬਾਹਮਣ ਕਹਿ ਕਹਿ ਜਨਮ ਮਤ ਖੋਏ, ਆਪਣੇ ਆਪ ਨੂੰ ਵਿਸ਼ੇਸ਼ ਤੌਰ ਦੇ ਉੱਤੇ ਜਨਮ ਜਾਤ ਤੋਂ ਉੱਚਾ ਮੰਨ ਕੇ ਆਪਣੇ ਜਨਮ ਨੂੰ ਨਾ ਗਵਾ। ਕਿਉਂ? ਕਿਉਂਕਿ ਜਿਹੜਾ ਪਰਮੇਸ਼ਰ ਆ ਨਾ, ਉਹ ਜਾਤ ਨਹੀਂ ਦੇਖਦਾ, ਉਹ ਜੋਤ ਦੇਖਦਾ ਹੈ ਕਿ ਇਹਦੇ ਅੰਦਰ ਜੋਤ ਬਲਦੀ ਪਈ ਹੈ ਪਰਮਾਤਮਾ ਦੀ। ਤੋ ਇਸ ਕਰਕੇ ਗੁਰਮੁਖੋ, ਪੁਰਾਤਨ ਜਿਹੜਾ ਸਨਾਤਨ ਧਰਮ ਸੀ ਉਹਦੇ ਵਿੱਚ ਬ੍ਰਾਹਮਣ ਦੇ ਨਾਮ ਦੇ ਨਾਲ ਹੀ ਇਹ ਪੰਡਤ ਜੋੜ ਦਿੱਤਾ ਗਿਆ, ਕਿਉਂਕਿ ਵਿੱਦਿਆ ਸੀ ਜਿਹੜੀ ਉਹ ਇੱਕ ਉੱਚ ਬ੍ਰਾਹਮਣ ਨੇ ਆਪਣੇ ਕਬਜ਼ੇ ਹੇਠ ਰੱਖੀ ਸੀ। ਪਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਨੇ ਜਦੋਂ ਫਿਰ ਪੰਡਤ ਦੀ ਪਰਿਭਾਸ਼ਾ ਦਿੱਤੀ ਵੀ ਕੌਣ ਹੁੰਦਾ ਪੰਡਤ, ਫਿਰ ਪਾਤਸ਼ਾਹ ਨੇ ਬ੍ਰਾਹਮਣ ਨੂੰ ਨਹੀਂ ਕਿਹਾ ਵੀ ਜਿਹੜਾ ਬ੍ਰਾਹਮਣਾਂ ਦੇ ਘਰੇ ਜੰਮਿਆ ਉਹੀ ਪੰਡਤ ਹੈ। ਪਾਤਸ਼ਾਹ ਕਹਿੰਦੇ ਨਹੀਂ, ਸੋ ਪੰਡਿਤ ਜੋ ਮਨ ਪ੍ਰਬੋਧੈ। ਗੁਰਮੁਖੋ, ਪ੍ਰਬੋਧੇ ਦਾ ਅਰਥ ਹੁੰਦਾ ਜਗਾਉਣਾ, ਮਨ ਨੂੰ ਜਗਾਉਣ ਵਾਲਾ।
ਉਹ ਨਹੀਂ ਪੰਡਿਤ ਜਿਹੜਾ ਦੁਨੀਆ ਨੂੰ ਕਹਾਣੀਆਂ ਸੁਣਾਉਂਦਾ, ਗਿਆਨ ਦਿੰਦਾ, ਨਹੀਂ। ਪਾਤਸ਼ਾਹ ਕਹਿੰਦੇ ਪੰਡਿਤ ਵਾਚੈ ਪੋਥੀਆਂ ਨਾ ਬੂਝੈ ਵਿਚਾਰ, ਅਨਕੋ ਮਤੀ ਦੇ ਚੱਲੇ ਮਾਇਆ ਕਾ ਵਪਾਰ। ਜਿਹੜਾ ਧਾਰਮਿਕ ਗ੍ਰੰਥਾਂ ਨੂੰ ਵਿਚਾਰਦਾ, ਵਾਚਦਾ, ਪੜ੍ਹਦਾ ਤੇ ਪੜ੍ਹ ਕੇ ਆਪਣੇ ਮਨ ਨੂੰ ਸਮਝਾਉਣ ਦੀ ਥਾਂ ਦੇ ਉੱਪਰ ਵੀ ਆਪ ਨਹੀਂ ਮੰਨਦਾ, ਪਰ ਦੂਜਿਆਂ ਨੂੰ ਇਸ ਕਰਕੇ ਸਮਝਾ ਰਿਹਾ ਵੀ ਪੈਸੇ ਮਿਲਣਗੇ। ਪਾਤਸ਼ਾਹ ਕਹਿੰਦੇ ਅਨਕੋ ਮਤੀ ਦੇ ਚਲੇ, ਇਹ ਤਾਂ ਮਾਇਆ ਦੀ ਖੇਡ ਹੈ ਸਾਰੀ, ਇਹ ਤਾਂ ਮਾਇਆ ਦੀ ਹੈ ਨਾ। ਗੁਰਮੁਖੋ ਮੈਂ ਬੇਨਤੀ ਕਰਦਾ ਹੁੰਦਾ ਵੀ ਜੇ ਕੋਈ ਮੇਰੇ ਵਰਗਾ ਬੰਦਾ ਇਹ ਸਮਝ ਲੇ ਵੀ ਮੈਨੂੰ ਚਾਰ ਕੁ ਪੰਕਤੀਆਂ ਦੇ ਅਰਥ ਆਉਂਦੇ ਨੇ ਤੇ ਇਹਦੇ ਨਾਲ ਤਾਂ ਕੁਛ ਨਹੀਂ ਹੋਣਾ। ਤੁਸੀਂ ਥੱਲੇ ਬੈਠੇ ਹੋ ਫੁੱਟ, ਮੈਂ ਉੱਚਾ ਬੈਠਾ ਹਾਂ। ਡਾਕਟਰ ਖੁਦ ਵੀ ਬਿਮਾਰ ਹੋ ਜੇ ਨਾ, ਠੀਕ ਤਾਂ ਹੀ ਹੁੰਦਾ ਜੇ ਦਵਾਈ ਖਾਏਗਾ। ਤੇ ਜੇ ਡਾਕਟਰ ਇਹ ਗੱਲ ਕਹਿ ਦੇ ਵੀ ਮੈਨੂੰ ਤਾਂ ਦਵਾਈ ਖਾਣ ਦੀ ਲੋੜ ਨਹੀਂ, ਕਿਉਂ? ਮੈਨੂੰ ਬਹੁਤੀਆਂ ਦਵਾਈਆਂ ਦਾ ਨਾਂ ਪਤਾ ਹੈ, ਨਾ ਪਤੇ ਹੋਣ ਨਾਲ ਕੀ ਹੋਣਾ, ਖਾਣੀ ਪੈਣੀ ਹੈ। ਭਾਵੇਂ ਕੋਈ ਫੁੱਟ ਥੱਲੇ ਬੈਠਾ, ਭਾਵੇਂ ਉੱਚਾ ਬੈਠਾ। ਜੇ ਸੱਚ ਨੂੰ ਧਾਰਨ ਕਰਾਂਗੇ, ਨਾਮ ਨੂੰ ਧਾਰਨ ਕਰਾਂਗੇ, ਗੱਲ ਤਾਂ ਤਾਂ ਹੀ ਬਣਨੀ ਹੈ। ਤੋ ਇਸੇ ਤਰ੍ਹਾਂ ਗੁਰੂ ਪਾਤਸ਼ਾਹ ਨੇ ਕਿਹਾ ਸੋ ਪੰਡਿਤ ਕੌਣ? ਜੋ ਮਨ ਪ੍ਰਬੁੱਧ ਹੈ, ਜੋ ਸਭ ਤੋਂ ਪਹਿਲਾਂ ਆਪਣੇ ਮਨ ਨੂੰ ਜਗਾਉਂਦਾ ਹੈ। ਕਿਤੇ ਐਸਾ ਤੇ ਨਹੀਂ ਹੈ ਕਿ ਰਾਸ ਬਿਰਾਨੀ ਰੱਖ ਤੇ ਖਾਇਆ ਘਰ ਕਾ ਖੇਤ, ਕਿਤੇ ਦੂਜਿਆਂ ਦੀ ਰਖਵਾਲੀ ਕਰਦਿਆਂ ਕਰਦਿਆਂ ਆਪਣਾ ਘਰ ਲੁੱਟਿਆ ਜਾਏ ਕਿਤੇ। ਇਹ ਇੱਦਾਂ ਨਾ ਕਦੇ ਹੋਵੇ। ਤੋ ਸਭ ਤੋਂ ਪਹਿਲਾਂ ਸ਼ੁਰੂਆਤ ਗੁਰਮੁਖੋ ਆਪਣੇ ਹੀ ਮਨ ਤੋਂ ਕਰਨੀ ਹੈ, ਇਹ ਧਿਆਨ ਰੱਖਣਾ ਸਦਾ। ਸੋ ਪੰਡਿਤ ਜੋ ਮਨ ਪਰਬੋਧੈ, RAM ਨਾਮ ਆਤਮ ਮੈਂ ਸੋਧੈ। ਸੋਧੈ ਹੁੰਦਾ ਪੜਤਾਲ ਕਰਦਾ, ਖੋਜਦਾ। RAM ਦੇ ਨਾਮ ਨੂੰ ਆਪਣੀ ਆਤਮਾ ਦੇ ਵਿੱਚੋਂ ਹੀ ਲੱਭਦਾ। ਪਤਾ ਹੈ ਉਹਨੂੰ ਇਹ ਬਾਹਰੋਂ ਨਹੀਂ ਆਉਣਾ। ਜੇ ਪਰਮਾਤਮਾ ਮੇਰੇ ਅੰਦਰ ਬੈਠਾ ਹੈ ਤੇ ਨਾਮ ਦੀ ਦਾਤ ਅੰਦਰੋਂ ਹੀ ਪੈਦਾ ਹੋਣੀ ਹੈ, ਗੁਰੂ ਨੇ ਤਾਂ ਜਾਗ ਲਾਉਣੀ ਹੈ। ਇਸ ਕਰਕੇ RAM ਨਾਮ ਆਤਮ ਮੈਂ ਸੋਧੈ, RAM ਨਾਮ ਸਾਰ ਰਸ ਪੀਵੈ। ਜਦੋਂ ਵੀ ਆਤਮਿਕ ਦਾਤ ਪ੍ਰਾਪਤ ਕਰਦਾ ਨਾ ਤੇ ਪਰਮੇਸ਼ਰ ਨੇ ਨਾਮ ਰਸ ਨੂੰ ਪੀਂਦਾ ਹੈ। ਇਹ ਅਸਲੀ ਪੰਡਤ, ਉਹ ਪੰਡਤ ਜਿਹੜਾ ਸੱਚਮੁੱਚ ਇੱਕ ਪਰਮੇਸ਼ਰ ਨਾਲ ਜੁੜ ਕੇ ਬੈਠਾ ਹੈ, ਜਿਹੜਾ ਸੱਚਮੁੱਚ ਆਪਣੇ ਮਨ ਨੂੰ ਜਗਾਉਣਾ ਚਾਹੁੰਦਾ ਹੈ।
ਗੁਰਮੁਖੋ, ਗਿਆਨੀ ਕਹਿ ਲਓ, ਪੰਡਤ ਕਹਿ ਲਓ, ਦੋ ਤਿੰਨ ਤਰ੍ਹਾਂ ਦੇ ਹੁੰਦੇ ਆ। ਇੱਕ ਉਹ ਹੁੰਦਾ ਵੀ ਆਪ ਵੀ ਜਪਣਾ ਤੇ ਹੋਰਾਂ ਨੂੰ ਵੀ ਜਪਾਉਣਾ, ਆਪ ਨੂੰ ਆਪ ਵੀ ਸਮਝਣਾ ਤੇ ਦੂਜਿਆਂ ਨੂੰ ਵੀ ਸਮਝਾਉਣਾ। ਇਹ ਤੇ ਚੰਗੀ ਹੈ ਆਦਤ, ਸੋਹਣੀ ਆਦਤ ਹੈ। ਇੱਕ ਇਹ ਹੁੰਦਾ ਵੀ ਆਪਾਂ ਨੂੰ ਕੋਈ ਲੋੜ ਨਹੀਂ, ਮੈਂ ਇਸ ਕਰਕੇ ਪੜ੍ਹ ਰਿਹਾ ਮੈਂ ਦੂਜਿਆਂ ਨੂੰ ਸੁਣਾ ਕੇ ਤੇ ਪੈਸੇ ਇਕੱਠੇ ਕਰ ਸਕਾਂ। ਅੰਨ ਕੋ ਮੱਤੀ ਦੇ ਚੱਲੇ ਮਾਇਆ ਕਾ ਵਪਾਰ ਹੁੰਦਾ। ਖਾਸ ਕਰ ਧਰਮ ਦੀ ਦੁਨੀਆ ਅੰਦਰ ਇਹ ਬਹੁਤ ਹੁੰਦਾ ਹੈ। ਜਿੱਥੇ ਬੰਦਾ ਜਾਂਦਾ ਹੈ ਨਾ, ਉਹੋ ਜਿਹਾ ਬਣ ਜਾਂਦਾ ਹੈ। ਜਿੱਥੇ ਗਿਆ ਉੱਥੋਂ ਦੀਆਂ ਸਿਫਤਾਂ ਕਰ ਦਿੱਤੀਆਂ। ਨਹੀਂ, ਗੁਰੂ ਬਾਬੇ ਨੇ ਸਾਨੂੰ ਇਹੀ ਸਿਖਾਇਆ ਸੀ। ਧਰਮੀ ਪੁਰਸ਼ ਦੀ ਗੁਰਮੁਖੋ ਨਿਸ਼ਾਨੀ ਕੀ ਹੈ? ਗੁਰੂ ਨਾਨਕ ਸਾਹਿਬ ਪਾਤਸ਼ਾਹ ਜਦੋਂ ਹਿੰਦੂ ਤੀਰਥਾਂ ਵੱਲ ਜਾਂਦੇ ਨੇ ਨਾ, ਉਦੋਂ ਪਾਤਸ਼ਾਹ ਆਪਣਾ ਵੇਸ, ਆਪਣਾ ਰੂਪ ਉੱਦਾਂ ਦਾ ਬਣਾ ਲੈਂਦੇ ਆ। ਜਦੋਂ ਪਹਾੜਾਂ ਵੱਲ ਜਾਂਦੇ ਨੇ ਫਿਰ ਉੱਦਾਂ ਦਾ ਬਣਾ ਲੈਂਦੇ ਆ। ਮੌਸਮ ਹੋਰ ਹੈ, ਜਿਹੜਾ ਹਾਲਾਤ ਹੋਰ ਹੈ। ਜਦੋਂ ਮੱਕੇ ਦੀ ਯਾਤਰਾ, ਮੁਸਲਮਾਨਾਂ ਦੀ ਯਾਤਰਾ ਕਰਦੇ ਆ ਤੀਰਥ ਉੱਥੋਂ ਦੇ ਸਥਾਨਾਂ ਦੀ, ਉਦੋਂ ਪਾਤਸ਼ਾਹ ਆਪਣਾ ਪਹਿਰਾਵਾ ਬਦਲ ਲੈਂਦੇ ਆ, ਆਪਣੀ ਬੋਲੀ ਵੀ ਬਦਲ ਲੈਂਦੇ ਆ। ਬਾਬਾ ਥਾਂ ਥਾਂ ਤੇ ਗਿਆ, ਆਪਣਾ ਪਹਿਰਾਵਾ ਬਦਲਿਆ, ਆਪਣੀ ਬੋਲੀ ਬਦਲੀ, ਪਰ ਬਾਬੇ ਨੇ ਸੱਚ ਨਹੀਂ ਬਦਲਿਆ। ਜਿਹੜਾ ਇੱਕ ਓੰਕਾਰ ਦੀ ਧੂਣੀ ਬਾਬਾ ਹਰਿਦੁਆਰ ਲਾਉਂਦਾ ਹੈ ਨਾ, ਉਹੀ ਇੱਕ ਓੰਕਾਰ ਦੀ ਧੂਣੀ ਬਾਬਾ ਮੱਕੇ ਲਾਉਂਦਾ ਹੈ। ਉਹੀ ਇੱਕ ਓੰਕਾਰ ਦੀਆਂ ਦਾਤਾਂ ਜੋਗੀਆਂ ਨੂੰ, ਨਾਥਾਂ ਨੂੰ ਸਮਝਾਉਂਦਾ ਗੁਰਮੁਖੋ। ਅਰਥ ਕੀ ਬਣਿਆ? ਬਾਬੇ ਨੇ ਕੱਪੜੇ ਬਦਲੇ ਬਾਹਰ ਦੇ, ਬਾਬੇ ਨੇ ਬੋਲੀ ਬਦਲੀ ਆਪਣੀ, ਪਰ ਬਾਬੇ ਨੇ ਸਿਧਾਂਤ ਤੇ ਸੱਚ ਨਹੀਂ ਬਦਲਿਆ। ਅੱਜ ਦਾ ਬੰਦਾ ਕੀ ਕਰਦਾ ਹੈ? ਅੱਜ ਦਾ ਬੰਦਾ ਕੱਪੜੇ ਉਹੀ ਰੱਖਦਾ ਹੈ, ਬੋਲੀ ਵੀ ਉਹੀ ਰੱਖਦਾ ਹੈ, ਪਰ ਥਾਂ ਥਾਂ ਦੇ ਉੱਤੇ ਸੱਚ ਬਦਲ ਜਾਂਦਾ ਹੈ, ਉਹਦਾ ਸੱਚ ਬਦਲਦਾ ਹੈ। ਇਸ ਕਰਕੇ ਤੂੰ ਗੁਰੂ ਪਾਤਸ਼ਾਹ ਦੀ ਬਾਣੀ ਨੇ ਕਿਹਾ, RAM ਨਾਮ ਸਾਰ ਰਸ ਪੀਵੈ। ਸੱਚਾ ਅਸਲੀ ਪੰਡਤ ਉਹ ਹੈ ਜਿਹੜਾ ਪਰਮੇਸ਼ਰ ਦੇ ਨਾਮ ਰਸ ਨੂੰ ਪੀਂਦਾ ਹੈ। ਉਸ ਪੰਡਤ ਕੈ ਉਪਦੇਸ਼ ਜਗ ਜੀਵੈ। ਆਤਮਿਕ ਤੌਰ ਦੇ ਉੱਤੇ ਜਿੱਥੇ ਉਹ ਆਪ ਜਿਉਂਦਾ ਹੈ, ਜਾਗਦਾ ਹੈ, ਉੱਥੇ ਉਸ ਦੇ ਉਪਦੇਸ਼ਾਂ ਦੇ ਸਦਕਾ, ਉਹਦੀ ਦਿੱਤੀ ਸਿੱਖਿਆ ਦੇ ਸਦਕਾ ਜੱਗ ਵੀ ਆਤਮਿਕ ਤੌਰ ਦੇ ਉੱਤੇ ਜੀਵਦਾ, ਸੰਸਾਰ ਵੀ ਆਤਮਿਕ ਜ਼ਿੰਦਗੀ ਜਿਉਂਦਾ ਹੈ। ਇੱਥੇ ਜੀਵੇ ਦਾ ਕੀ ਅਰਥ ਹੈ? ਆਤਮਿਕ ਜ਼ਿੰਦਗੀ ਦਾ ਜਿਉਣਾ। ਹਰ ਕੀ ਕਥਾ ਹਰੀ ਦੀ ਕਥਾ ਨੂੰ। ਹਰੀ ਦੀ ਕਥਾ ਦਾ ਕੀ ਅਰਥ ਹੈ? ਹਰੀ ਦੇ ਬਚਨ, ਹਰੀ ਦੀਆਂ ਗੱਲਾਂ, ਹਰੀ ਪਰਮਾਤਮਾ ਦੀਆਂ ਸਿਫਤਾਂ। ਕੱਲਾ ਸੁਣਾਉਂਦਾ ਥੋੜ੍ਹਾ ਹੈ। ਹਿਰਦੈ ਵਸਾਵੈ, ਆਪਣੇ ਮਨ ਵਿੱਚ ਵੀ ਵਸਾਉਂਦਾ ਹੈ, ਆਪਣੇ ਆਪ ਦੇ ਵਿੱਚ ਵੀ ਅੰਦਰ ਲੈ ਕੇ ਜਾਂਦਾ ਹੈ। ਸੋ ਪੰਡਿਤ ਫਿਰ ਜੋਨ ਨਾ ਆਵੈ। ਫਿਰ ਜਿਹੜਾ ਐਸਾ ਪੰਡਤ ਹੈ, ਜਿਸ ਐਸੇ ਇਨਸਾਨ, ਪੜ੍ਹੇ ਲਿਖੇ ਇਨਸਾਨ ਦੇ ਵਿੱਚ ਐਸੇ ਗੁਣ ਨੇ, ਫਿਰ ਜੋਨ ਨਾ ਆਵੈ, ਫਿਰ ਉਹ ਜਨਮ ਤੇ ਮਰਨ ਵਿੱਚ ਨਹੀਂ ਆਉਂਦਾ, ਉਹ ਫਿਰ ਮੁਕਤ ਹੋ ਜਾਂਦਾ, ਉਹ ਆਜ਼ਾਦ ਹੋ ਜਾਂਦਾ ਗੁਰਮੁਖੋ। ਜਨਮ ਤੇ ਮਰਨ ਦਾ ਗੁਰਮੁਖੋ ਅਰਥ ਕੱਲਾ ਇਹ ਨਹੀਂ ਹੈ ਵੀ ਅਸੀਂ ਸਰੀਰਕ ਤੌਰ ਤੇ ਮਰਦੇ ਹਾਂ, ਇੱਦਾਂ ਨਹੀਂ ਹੁੰਦਾ। ਸਰੀਰਕ ਤੌਰ ਤੇ ਮੌਤ ਇੱਕੋ ਵਾਰ ਆਉਂਦੀ ਹੈ, ਪਰ ਕਈ ਵਾਰ ਬੰਦਾ ਥਾਂ ਥਾਂ ਉੱਤੇ ਮਰਦਾ ਹੈ। ਲੀਡਰਾਂ ਕੋਲੇ ਗਿਆ, ਉੱਥੇ ਮਰ ਗਿਆ ਜਾ ਕੇ, ਉਹਨੂੰ ਡਿੱਗ ਪਿਆ ਪੈਰਾਂ ਦੇ ਵਿੱਚ, ਤੂੰ ਮੇਰੀ ਗੱਲ ਮੰਨ ਲਾ, ਤੇਰੇ ਤੋਂ ਬਿਨਾਂ ਮੇਰਾ ਸਹਾਰਾ ਹੀ ਕੋਈ ਨਹੀਂ। ਕਿਸੇ ਧਨਵਾਨ ਕੋਲੇ ਜਾ ਕੇ ਬਹਿ ਗਿਆ, ਉੱਥੇ ਜਾ ਕੇ ਨੱਕ ਝੁਕਾ ਦਿੱਤਾ, ਮੱਥਾ ਟੇਕ ਦਿੱਤਾ ਆਪਣਾ, ਉੱਥੇ ਜਾ ਕੇ ਮਰ ਗਿਆ। ਇੱਦਾਂ ਤਾਕਤਵਰਾਂ ਦੇ ਥੱਲੇ ਜਾ ਕੇ ਮਰਦਾ ਹੈ, ਲੋਭ ਦੇ ਵਿੱਚ ਮਰਦਾ ਹੈ, ਹੰਕਾਰ ਦੇ ਵਿੱਚ ਮਰਦਾ, ਥਾਂ ਥਾਂ ਤੇ ਮਰਦਾ ਹੈ। ਤਾਂ ਹੀ ਬਾਬਾ ਕਬੀਰ ਸਾਹਿਬ ਨੇ ਕਿਹਾ ਨਾ, ਕਬੀਰ ਮੋਹਿ ਮਰਨੇ ਕਾ ਚਾਉ ਹੈ। ਚਾਅ ਤਾਂ ਮੈਨੂੰ ਵੀ ਹੈ ਮਰਨ ਦਾ, ਪਰ ਪਰਮਾਤਮਾ ਮੈਂ ਕਿਸੇ ਜਾ ਕੇ ਬਾਦਸ਼ਾਹ ਦੇ ਦਰਬਾਰ ਨਾ ਮਰਾਂ, ਮੈਂ ਕਿਸੇ ਜਾ ਕੇ ਲੀਡਰ ਦੇ ਅੱਗੇ ਨਾ ਮਰਾਂ। ਜੇ ਮੈਂ ਮਰਾਂ ਤਾਂ ਮਰੋਂ ਤਾਂ ਹਰ ਕੈ ਦਵਾਰ। ਜਿਹੜੀ ਮੇਰੇ ਅੰਦਰ ਦਾ ਉਹ ਹੈ ਨਾ, ਉਹ ਮੈਂ ਹਰੀ ਜੀ ਤੇਰੇ ਦਰ ਦੇ ਉੱਤੇ ਆ ਕੇ ਮਰਾਂ, ਮੈਂ ਤੇਰੇ ਦਰ ਤੇ ਆ ਕੇ ਝੁਕਾਂ, ਤੇਰੇ ਦਰ ਉੱਤੇ ਆ ਕੇ ਨਮਸਕਾਰ ਕਰਾਂ। ਇੱਦਾਂ ਹੁੰਦਾ ਗੁਰਮੁਖ। ਸੱਚ ਨੂੰ ਛੱਡ ਕੇ ਲਾਲਚ ਦੇ ਪਿੱਛੇ ਲੱਗ ਕੇ ਅਸਲ ਮਰਨਾ ਸਮਝੋ ਕੀ ਹੁੰਦਾ। ਸੱਚ ਨੂੰ, ਧਰਮ ਨੂੰ, ਅਸਲੀਅਤ ਨੂੰ ਛੱਡ ਕੇ ਲਾਲਚ ਵਸ ਥਾਂ ਥਾਂ ਉੱਤੇ ਝੁਕਣਾ ਗੁਰਮੁਖੋ ਮਰਨਾ ਹੀ ਹੁੰਦਾ ਹੈ। ਇਸੇ ਦੀ ਗੱਲ ਕੀਤੀ ਬਾਬੇ ਨੇ। ਪਾਤਸ਼ਾਹ ਕਹਿੰਦੇ ਸੋ ਪੰਡਤ ਫਿਰ ਜੋਨ ਨਾ ਆਵੈ। ਇੱਕ ਪਰਮੇਸ਼ਰ ਦੇ ਨਾਲ ਜੁੜਿਆ ਹੋਇਆ ਇਨਸਾਨ, ਪੜ੍ਹਿਆ ਲਿਖਿਆ ਵਿਦਵਾਨ, ਗਿਆਨੀ ਪੰਡਤ, ਉਹ ਇਹਨਾਂ ਜਨਮ ਤੇ ਮਰਨ ਵਿੱਚ ਨਹੀਂ ਆਉਂਦਾ, ਉਹ ਥਾਂ ਥਾਂ ਤੇ ਨਹੀਂ ਮਰਦਾ। ਸੋ ਪੰਡਤ ਫਿਰ ਜੋਨ ਨਾ ਆਵੈ, ਵੇਦ ਪੁਰਾਣ ਸਿਮਰਤ ਬੂਝੈ ਮੂਲ। ਇਹਨਾਂ ਧਾਰਮਿਕ ਗ੍ਰੰਥਾਂ ਦੀ ਅਸਲੀਅਤ ਨੂੰ ਸਮਝਦਾ ਹੈ। ਮੂਲ ਦਾ ਕੀ ਅਰਥ ਹੁੰਦਾ ਹੈ? ਮੂਲ, ਆਧਾਰ, ਅਸਲੀਅਤ।
ਅਸਲੀਅਤ ਕੀ ਹੈ ਗੁਰਮੁਖੋ? ਪਰਮੇਸ਼ਰ ਹੀ ਹੈ। ਸੂਖਮ ਮੈਂ ਜਾਣੈ ਅਸਥੂਲ। ਸੂਖਮ ਦ੍ਰਿਸ਼ਟਮਾਨ, ਅਸਥੂਲ ਅਦ੍ਰਿਸ਼ਟ। ਸੂਖਮ ਸਾਰੇ ਸੂਖਮ ਸੰਸਾਰ ਦੇ ਵਿੱਚ ਕਹਿਣ ਲੱਗੇ ਇੱਕ ਅਸਥੂਲ ਨੂੰ ਹੀ ਜਾਣਦਾ ਹੈ। ਦ੍ਰਿਸ਼ਟਮਾਨ ਸੰਸਾਰ ਦੇ ਵਿੱਚ ਨਾ ਦਿਸਣ ਵਾਲੇ ਪਰਮਾਤਮਾ ਨੂੰ ਹੀ ਜਾਣਦਾ ਹੈ। ਸਾਰਿਆਂ ਵਿੱਚ ਉਹੀ, ਸਾਰੇ ਦ੍ਰਿਸ਼ਟਮਾਨ ਦੇ ਵਿੱਚ ਨਾ ਦਿਸਣ ਵਾਲਾ ਪਰਮਾਤਮਾ ਹੀ ਤੇ ਬੈਠਾ ਹੈ। ਸੂਖਮ ਮੈਂ ਜਾਣੈ ਅਸਥੂਲ। ਚੌਵਰਨਾ ਕੋ ਦੇ ਉਪਦੇਸ਼। ਸੱਚੀ ਜਿਹੜਾ ਪੰਡਤ ਹੈ ਨਾ, ਜਿਹੜਾ ਰੱਬ ਦੇ ਘਰ ਦਾ ਪੰਡਤ ਹੈ, ਸਿੱਖਾਂ ਨੂੰ ਗੁਰਮੁਖੋ, ਸਿੱਖਾਂ ਨੂੰ ਵੀ ਗੁਰੂ, ਜਿਹੜੇ ਗਿਆਨਵਾਨ ਸਿੱਖ ਨੇ ਨਾ, ਉਹਨਾਂ ਨੂੰ ਵੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ 'ਚ ਪੰਡਤ ਕਿਹਾ ਇੱਕ ਥਾਂ ਦੇ ਉੱਪਰ। ਪੰਡਤ ਸ਼ਬਦ ਕਿਸੇ ਵਿਸ਼ੇਸ਼ ਜਾਤ ਨਾਲ ਨਹੀਂ ਜੋੜਿਆ ਗੁਰੂ ਬਾਬੇ ਨੇ। ਸਦ ਬਾਣੀ ਤੁਸੀਂ ਪੜ੍ਹਦੇ ਹੋ। ਅੰਤੇ ਸਤਿਗੁਰ ਬੋਲਿਆ ਮੈਂ ਪਿੱਛੇ ਕੀਰਤਨ ਕਰਿਓ ਨਿਰਬਾਣ ਜੀਓ। ਮੈਂ ਦਾ ਅਰਥ ਹੈ ਮੇਰੇ ਪਿੱਛੋਂ, ਕਿਉਂਕਿ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਦਾ ਗੁਰਮੁਖੋ ਵਸੀਅਤਨਾਮਾ ਹੈ ਨਾ, ਸਦ ਬਾਣੀ ਹੈ ਜਿਹੜੀ। ਵਸੀਅਤਨਾਮਾ ਕੀ ਹੁੰਦਾ? ਅਖੀਰਲਾ ਬਚਨ, ਅਖੀਰਲਾ ਫੈਸਲਾ। ਇਹ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਦੇ ਬਚਨ ਨੇ, ਬਾਬਾ ਸੁੰਦਰ ਸਾਹਿਬ ਨੇ ਉਚਾਰਨ ਕੀਤੇ। ਅੰਤੇ ਸਤਿਗੁਰ ਬੋਲਿਆ ਮੈਂ ਪਿੱਛੇ ਕੀਰਤਨ ਕਰਿਓ ਨਿਰਬਾਣ ਜੀਓ। ਕੇਸੋ ਗੋਪਾਲ ਪੰਡਤ ਸੱਦਿਓ ਹਰ ਹਰ ਕਥਾ ਪੜੈ ਪੁਰਾਣ ਜੀਓ। ਕੇਸਾਂ ਵਾਲੇ, ਧਰਤੀ ਦੀ ਪਾਲਣਾ ਕਰਨ ਵਾਲੇ ਪਰਮੇਸ਼ਰ ਦੇ ਪੰਡਤਾਂ ਨੂੰ ਬੁਲਾਇਓ ਜੀ। ਉੱਥੇ ਕੇਸੋ ਗੋਪਾਲ ਪੰਡਤ ਦਾ ਨਾਮ ਨਹੀਂ ਹੈ। ਕੇਸੋ ਪਰਮੇਸ਼ਰ ਨੂੰ ਕਿਹਾ ਜਾਂਦਾ, ਕੇਸਾਂ ਵਾਲਾ। ਗੋਪਾਲ ਪਰਮੇਸ਼ਰ ਦਾ ਨਾਮ ਹੈ, ਧਰਤੀ ਦੀ ਪਾਲਣਾ ਕਰਨ ਵਾਲਾ। ਪੰਡਤ ਬਹੁ ਬਚਨ ਹੈ ਉੱਥੇ, ਤੁਸੀਂ ਧਿਆਨ ਨਾਲ ਦੇਖੋ ਜੀ। ਜੇ ਕਿਸੇ ਵਿਸ਼ੇਸ਼ ਇੱਕ ਦੀ ਗੱਲ ਕੀਤੀ ਹੁੰਦੀ ਤਾਂ ਤੈਨੂੰ ਔਂਕੜ ਆ ਜਾਣਾ ਸੀ, ਪਰ ਉੱਥੇ ਤੱਤਾ ਮੁਕਤਾ ਹੈ, ਇਹਦਾ ਅਰਥ ਬਹੁ ਬਚਨ ਹੈ। ਕੇਸਾਂ ਵਾਲੇ ਪਰਮੇਸ਼ਰ ਦੇ ਪੰਡਤਾਂ ਨੂੰ ਬੁਲਾਇਓ ਜੀ। ਅਰਥ ਕੀ ਲਿਖਿਆ? ਭਾਈ ਉਸ ਵਾਹਿਗੁਰੂ ਪਰਮੇਸ਼ਰ ਦੇ ਗੁਣ ਗਾਉਣ ਵਾਲੇ ਸਿਆਣੇ ਗਿਆਨੀ ਪੁਰਸ਼ਾਂ ਨੂੰ ਬੁਲਾਇਓ ਜੀ, ਸਿੱਖਾਂ ਨੂੰ ਬੁਲਾਇਓ ਜੀ। ਉਹ ਕੀ ਕਰਨਗੇ? ਹਰ ਹਰ ਕਥਾ ਪੜ੍ਹੈ, ਉਹ ਹਰੀ ਦੀ ਕਥਾ ਕਰਨਗੇ। ਆਮ ਤੌਰ ਤੇ ਮਰਨ ਵੇਲੇ ਗੁਰੂ ਗਰੁੜ ਪੁਰਾਣ ਦੀ ਕੀਤੀ ਜਾਂਦੀ ਸੀ, ਪਰ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਨੇ ਕਿਹਾ ਹਰੀ ਦੀ ਕਥਾ, ਹਰੀ ਦੇ ਗੁਣ ਗਾਏ ਜਾਣ, ਹਰੀ ਦਾ ਵਖਿਆਣ ਹੋਵੇ। ਹਰ ਹਰ ਕਥਾ ਪੜ੍ਹੈ ਪੁਰਾਣ ਜੀਓ। ਗੁਰੂ ਕੇ ਸਿੱਖਾਂ ਲਈ ਇਹੀ ਗਰੁੜ ਪੁਰਾਣ ਹੈ।
ਕੀ ਗਰੁੜ ਪੁਰਾਣ ਕੀ ਹੈ? ਹਰੀ ਦੇ ਗੁਣਾਂ ਨੂੰ ਗਾਉਣਾ, ਪਰਮੇਸ਼ਰ ਦੀਆਂ ਸਿਫਤਾਂ ਕਰਨੀਆਂ। ਤਾਂ ਉੱਥੇ ਪੰਡਿਤ ਸ਼ਬਦ ਗੁਰ ਵਿਦਵਾਨ ਸਿੱਖਾਂ ਦੇ ਲਈ ਆਇਆ ਗੁਰਮੁਖ। ਚੌ ਵਰਨਾ ਕੋ ਦੇ ਉਪਦੇਸ਼, ਜਿਹੜਾ ਪੰਡਿਤ ਹੈ ਨਾ, ਪਰਮੇਸ਼ਰ ਦੇ ਘਰ ਦਾ ਗਿਆਨੀ ਹੈ, ਪਾਤਸ਼ਾਹ ਕਹਿੰਦੇ ਉਹਦਾ ਉਪਦੇਸ਼, ਉਹਦੀ ਸਿੱਖਿਆ ਸਾਰਿਆਂ ਦੇ ਲਈ ਹੁੰਦੀ ਹੈ, ਕਿਸੇ ਇੱਕ ਲਈ ਨਹੀਂ ਹੁੰਦੀ ਗੁਰਮੁਖੋ। ਆ ਤੁਹਾਡਾ ਕਰਨਾਲ ਹੈ ਜਿਹੜਾ, ਇਹ ਤਾਂ ਕਰਨ ਦੇ ਨਾਂ ਤੇ ਦੱਸਿਆ ਜਾਂਦਾ ਨਾ ਵੀ ਕਰਨ ਦੇ ਨਾਂ ਉੱਤੇ ਵਸਿਆ। ਜਿਹੜਾ ਤੁਸੀਂ ਗੁਰਮੁਖੋ ਸਾਰੇ ਜਾਣੋ, ਕਰਨ ਸੀ ਉਹ ਮਾਤਾ ਕੁੰਤੀ ਦਾ ਪੁੱਤਰ ਸੀ ਤੇ ਉਹ ਰਿਸ਼ੀ ਨੇ ਜਿਹੜਾ ਸੀ ਉਹਨੂੰ ਮੰਤਰ ਦੱਸਿਆ ਸੀ ਇੱਕ ਵੀ ਇਸ ਮੰਤਰ ਨੂੰ ਜਪੀ ਤੇ ਜਿਹੜਾ ਮਨ ਭਾਉਂਦਾ ਦੇਵਤਾ ਯਾਦ ਕਰੋਗੇ ਉਹ ਪ੍ਰਗਟ ਹੋ ਜਾਏਗਾ। ਉਹ ਕੁੰਤੀ ਨੇ ਉਹ ਮੰਤਰ ਪੜ੍ਹਿਆ, ਸੂਰਜ ਦੇਵਤੇ ਨੂੰ ਬੁਲਾ ਲਿਆ, ਉਹ ਪ੍ਰਗਟ ਹੋਇਆ। ਕਹਿੰਦੇ ਨੇ ਉਹਦੇ ਸੰਯੋਗ ਦੇ ਨਾਲ ਉਹ ਕਰਨ ਪੈਦਾ ਹੋਇਆ, ਜਿਵੇਂ ਉਹ ਲਿਖਤ ਵਿੱਚ ਆਉਂਦਾ ਹੈ। ਉਹਨਾਂ ਨੂੰ ਸੂਰਿਆ ਪੁੱਤਰ ਵੀ ਕਿਹਾ ਜਾਂਦਾ ਸੀ। ਪਰ ਉਹ ਤਾਰ ਦਿੱਤਾ ਪਾਣੀ ਦੇ ਵਿੱਚ, ਉਹ ਕਿਸੇ ਸ਼ੂਦਰ ਦੇ ਉਹ ਸਾਰਥੀ ਸੀ, ਉਹਦੇ ਘਰੇ ਜਿਹੜਾ ਸੀ ਉਹ ਪਲਿਆ ਵੱਡਾ ਹੋਇਆ, ਇਸ ਕਰਕੇ ਉਹਨੂੰ ਸੂਤ ਪੁੱਤਰ ਕਿਹਾ ਜਾਂਦਾ ਸੀ। ਅਸਲੀਅਤ ਨਹੀਂ ਸੀ ਪਤਾ ਕਿਸੇ ਨੂੰ। ਜਦੋਂ ਪਰਸਰਾਮ ਦੇ ਕੋਲ ਕਰਨ ਸਿੱਖਿਆ ਲੈਣ ਵਾਸਤੇ ਗਿਆ, ਹੁਣ ਪਰਸਰਾਮ ਸੀ ਜਿਹੜਾ ਉਹ ਸੀ ਤਾਂ ਪੰਡਤ ਬ੍ਰਾਹਮਣ, ਉਹਨੂੰ ਬ੍ਰਾਹਮਣ ਕਿਹਾ ਜਾਂਦਾ ਸੀ ਪਰਸਰਾਮ ਨੂੰ। ਪਰ ਉਹਦਾ ਇੱਕ ਨਿਯਮ ਸੀ, ਉਹਦੇ ਕੋਈ ਮਰਿਆਦਾ ਸੀ ਬਣਾਈ ਹੋਈ ਵੀ ਮੈਂ ਕੇਵਲ ਤੇ ਕੇਵਲ ਖੱਤਰੀ ਤੇ ਬ੍ਰਾਹਮਣਾਂ ਦੇ ਘਰ ਜੰਮਿਆ ਹੋਇਆਂ ਨੂੰ ਸਿੱਖਿਆ ਦੇ ਸਕਦਾ, ਨੀਵੀਂ ਜਾਤਾਂ ਵਾਲਿਆਂ ਨੂੰ ਮੇਰੇ ਲਈ ਕੋਈ ਸਿੱਖਿਆ ਨਹੀਂ ਹੈ। ਉਹ ਕਰਨ ਉਹਦੇ ਕੋਲੇ ਗਿਆ, ਕਰਨ ਨੂੰ ਪਤਾ ਸੀ ਵੀ ਮੈਂ ਦੱਸਾਂਗਾ ਜੀ ਮੈਂ ਸੂਤ ਪੁੱਤਰ ਕਿੱਥੇ ਮਿਲਣਾ ਮੈਨੂੰ ਸਿੱਖਿਆ। ਉਹਨੇ ਕਹਿਤਾ ਮੈਂ ਤਾਂ ਬ੍ਰਾਹਮਣ ਹਾਂ ਜੀ। ਉਹਨੇ ਕਿਹਾ ਜੀ ਬ੍ਰਾਹਮਣਾਂ ਦਾ ਪੁੱਤਰ ਆ। ਬ੍ਰਾਹਮਣ ਝੂਠ ਬੋਲ ਕੇ ਕਰਨ ਜਿਹੜਾ ਸੀ ਰਿਸ਼ੀ ਸੀ ਪਰਸਰਾਮ, ਉਹਦੇ ਕੋਲੋਂ ਸਿੱਖਿਆ ਲੈ ਲਈ। ਉਹ ਪਤਾ ਲੱਗ ਗਿਆ ਹੌਲੀ ਸਿੱਖਿਆ ਤੇ ਪ੍ਰਾਪਤ ਕਰ ਲਈ, ਗਿਆਨ ਤੇ ਪ੍ਰਾਪਤ ਕਰ ਲਿਆ। ਪਰਸਰਾਮ ਨੂੰ ਪਤਾ ਲੱਗਿਆ ਵੀ ਇਹ ਝੂਠ ਬੋਲ ਕੇ ਇੱਦਾਂ ਸਿੱਖਿਆ ਲੈ ਗਿਆ ਮੇਰੇ ਕੋਲੋਂ, ਇਹ ਤਾਂ ਸੂਤ ਪੁੱਤਰ ਹੈ। ਫਿਰ ਕਹਿੰਦੇ ਨੇ ਪਰਸਰਾਮ ਨੇ ਸਰਾਪ ਦਿੱਤਾ ਵੀ ਸਿੱਖ ਤਾਂ ਤੂੰ ਮੇਰੇ ਕੋਲੋਂ ਗਿਆ, ਗਿਆਨ ਤਾਂ ਲੈ ਲਿਆ, ਪਰ ਜਦੋਂ ਤੈਨੂੰ ਇਹਦੀ ਲੋੜ ਹੋਵੇਗੀ ਨਾ ਤੂੰ ਭੁੱਲ ਜਾਏਗਾ ਇਹ ਸਭ ਕੁਛ। ਉਹਨੇ ਸਰਾਪ ਦਿੱਤਾ ਸੀ ਫਿਰ ਉਹਨੂੰ ਵੀ ਤੂੰ ਨੀਵੀਂ ਜਾਤ ਦਾ ਮੇਰੇ ਕੋਲੋਂ ਸਿੱਖਿਆ ਲੈ ਗਿਆ ਝੂਠ ਬੋਲ ਕੇ। ਹੁਣ ਝੂਠ ਭਾਵੇਂ ਕਿ ਇਹ ਗੱਲ ਸੱਚ ਹੈ ਵੀ ਆਪਣੇ ਗੁਰੂ ਦੇ ਕੋਲੋਂ ਝੂਠ ਬੋਲਣਾ ਪਾਪ ਹੈ, ਬਹੁਤ ਵੱਡਾ ਗੁਨਾਹ ਹੈ। ਜੇ ਕਰਨ ਨੇ ਆਪਣੇ ਗੁਰੂ ਕੋਲੇ ਝੂਠ ਬੋਲਿਆ ਤੇ ਗਲਤ ਹੈ, ਗੁਨਾਹ ਹੈ ਉਹਦਾ। ਪਰ ਅਸਲ ਕਾਰਨ ਤਾਂ ਇਹੀ ਸੀ ਨਾ ਵੀ ਉਹ ਸਿੱਖਿਆ ਲੈਣੀ ਚਾਹੁੰਦਾ ਸੀ ਤੇ ਜੇ ਸੱਚ ਬੋਲਦਾ ਤੇ ਉਹਨੂੰ ਮਿਲਣਾ ਨਹੀਂ ਸੀ, ਸਿੱਖਿਆ ਮਿਲਣੀ ਨਹੀਂ ਸੀ, ਇਸ ਕਰਕੇ ਝੂਠ ਬੋਲਿਆ ਉਹਨੇ।
ਤੋ ਕਹਿੰਦੇ ਜਦੋਂ ਫਿਰ ਉਹ ਲੋੜ ਪਈ ਉਹਨੂੰ ਮਹਾਭਾਰਤ ਦੀ ਜੰਗ ਵਿੱਚ, ਫਿਰ ਉਹ ਭੁੱਲ ਗਿਆ ਸਭ ਕੁਝ ਉੱਥੇ। ਤੋ ਕਹਿਣ ਦਾ ਭਾਵ ਕੀ ਸੀ ਵੀ ਜਿਹੜਾ ਬ੍ਰਾਹਮਣ ਦਾ ਜਿਹੜਾ ਗਿਆਨ ਸੀ ਗੁਰਮੁਖੋ, ਸਾਰਿਆਂ ਲਈ ਨਹੀਂ ਸੀ, ਉਹ ਵਿਸ਼ੇਸ਼ ਜਾਤੀਆਂ ਦੇ ਲਈ ਹੁੰਦਾ ਸੀ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਨੇ ਕਿਹਾ ਪੰਡਤ ਕੌਣ ਹੈ? ਚੌ ਵਰਨਾ ਕੋ ਦੇ ਉਪਦੇਸ਼, ਜਿਹਦਾ ਉਪਦੇਸ਼।